ਇੱਕ ਘਟਾਣੇ ਦਾ ਵੀ ਖਰਾਓ ਕਰਾਂਗੇ ਜੋ ਸਾਡੇ ਕੋਲ ਪਾਵਰੇ ਗੁਰੂ ਸਾਹਿਬ ਜਿੰਨੀ ਕ ਸਮਰਥਾ ਹੈ ਜਰੂਰ ਕਰਾਂਗੇ ਤੇ ਜਿਹੜਾ ਪਰਚਾ ਵਾ ਇਹ ਤੇ ਅਸੀਂ ਹਰ ਹਾਲਤ ਵਿੱਚ ਕਰਾ ਕੇ ਜਾਵਾਂਗੇ ਜੋ ਮਰਜ਼ੀ ਹੋ ਜੇ ਅਸੀਂ ਜਾਣ ਵਾਲੇ ਨਹੀਂ ਆ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਦਾਸ ਬਾਬਾ ਪਾਰਸ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਲ ਇੰਡੀਆ ਸਿੱਖ ਸਦਕਾਰ ਕਮੇਟੀ ਸੋ ਆਪਾਂ ਦੱਸਣਾ ਚਾਹੁੰਦੇ ਆਂ ਵੀ ਪ੍ਰਸ਼ਾਸਨ ਨੂੰ ਹੋਣੀ ਇਹੋ ਬੇਨਤੀ ਕਰਨਾ ਹੈ ਆ ਕਿ ਇੱਕ ਦੇ ਦੋਸ਼ੀ ਲੱਭੇ ਜਾਣ ਕੂੜੇ ਵਾਲਿਆਂ ਦੇ ਨਾਲ ਜਾ ਕੇ ਵੀ ਕੂੜਾ ਕਿਹਦੇ ਘਰੋਂ ਛੁੱਟਿਆ ਪੋਤੀ ਸਾਹਿਬ ਕਿੰਨਾਂ ਨੇ ਛੁੱਟੇ ਲਬਾਵੇ ਦੇ ਪਾਸ ਪਾ ਗਏ ਤੇ ਦੂਜੀ ਜਿਹੜੀ ਸਾਡੀ ਗੱਲ ਹੈ ਉਹ ਇਹ ਆ ਕਿ ਉਹ ਪੋਤੀ ਸਾਹਿਬ ਜਿਹੜਾ ਕੂੜੇ ਵਾਲਾ ਵੀਰ ਲੈ ਕੇ ਜਾ ਕੇ ਗੁਰਦੁਆਰਾ ਸਾਹਿਬ ਦੇ ਕੇ ਆਇਆ ਉਹ ਗੁਰਦੁਆਰੇ ਸਾਹਿਬ ਜਾ ਕੇ ਉਹਨੇ ਕਿੰਨੂ ਦਿੱਤੇ ਉਹ ਬੰਦੇ ਕੌਣ ਆ ਉਹ ਲਬਾਵੇ ਜੇ ਨਾਲ ਗਏ ਆ ਤੇ ਗੁਰੂ ਘਰ ਵਾਲੇ ਕਹਿੰਦੇ ਆ ਵੀ ਸਾਡਾ ਇਹ ਕੈਮਰਾ ਨਹੀਂ ਚਾਹਤਾ ਬਾਕੀ ਚੱਲਣ ਦੇ ਕੈਮਰੇ ਤੇ ਜਿੱਥੋਂ ਫੋਟੋ ਹੋਣੀ ਉਹ ਗੁਰਗਾ ਉਹ ਦੇ ਕੇ ਆਏ ਗੁਰਗਾ ਸਾਹਿਬ ਉਹ ਕਿਸ ਨੂੰ ਫੜਾ ਕੇ ਆਏ ਤੇ ਉਹ ਅੱਗੋਂ ਕਹਿੰਦੇ ਆ ਵੀ ਗੁਰਦੁਆਰੇ ਵਾਲੇ ਕਹਿੰਦੇ ਸਾਨੂੰ ਨਹੀਂ ਫੜਾਇਆ ਇੱਥੇ ਕੋਈ ਮਤਾ ਢੇਕਣ ਆਇਆ ਹੀ ਉਹਨਾਂ ਨੂੰ ਫੜਾ ਗਏ ਆ ਉਹ ਉਹਨਾਂ ਨੇ ਉਹ ਵੀ ਵਿਖਰਨ ਉਹ ਪੁਲਿਸ ਨੇ ਇਨਵੈਸਟੀਗੇਟ ਕਰੇ ਗੁਰਦੁਆਰਾ ਸਾਹਿਬ ਜੀ ਗੁਰਨਾਨਕ ਪ੍ਰਕਾਸ਼ ਏ ਬਲਾਗ ਦੇ ਵਿੱਚ ਡੀ ਬਲਾਗ ਦੇ ਵਿੱਚ 82 ਗੁਰਦੁਆਰਾ ਹੋਣਾ ਵੱਡਾ ਹੋਵੇ ਤੇ ਕੈਮਰੇ ਬੰਦ ਹੋਣ ਕੈਮਰੇ ਬਾਕੀ ਚੱਲਦੇ ਆ ਉਹ ਕਹਿੰਦੇ ਵੀ ਜਿੱਥੇ ਜਿੱਥੇ ਉਹ ਫੜਾਏ ਆ ਨਾ ਉਹ ਕੈਮਰਾ ਬੰਦੇ ਆ ਜੀ ਚਾਹੁੰਦੇ ਕੀ ਆ ਅਸੀਂ ਕਹਿੰਦੇ ਵੀ ਗੁਰਕਾ ਵੀ ਬਰਾਮਤ ਕੀਤੇ ਜਾਂ ਪੋਤੀ ਸਾਹਿਬ ਬਰਾਮਤ ਕੀਤੀ ਜਾਵੇ ਵੀ ਉਹ ਕਿੰਨਾ ਨੂੰ ਦਿੱਤੇ ਆ ਉਹ ਵੀ ਲਬੇ ਆਣ ਬੰਦੇ ਤੁਹਾਡੇ ਵੱਲੋਂ ਹੁਣੇ ਸਾਰੇ ਅਸੀਂ ਵੀ ਕੋਈ ਅਸੀਂ ਸਾਰਾ ਕੋਈ ਭਜਨਸ ਕਰਨਦੇ ਕੱਲ ਦੀ ਤੁਹਾਨੂੰ ਕੋਈ ਕੋਈ ਮਤਲਬ ਕਿ ਰਾਹ ਨਹੀਂ ਕੋਈ ਦੇ ਰਹੇ ਪ੍ਰਸ਼ਾਸਨ ਦੀ ਮਤ ਲੈ ਆਂਦੇ ਆ ਗਏ ਕੱਲ ਦੇ ਵੀ ਥਾਣੇ ਹੁਣ ਵੀ ਥਾਣੇ ਘਲੋਤੇ ਸਹੀ ਤੁਹਾਡੇ ਵੱਲੋਂ ਅਪਰੋਚ ਕੀਤੀ ਗੁਰਦੁਆਰਾ ਸਾਹਿਬ ਜਾ ਕੇ ਉਹ ਪੁਤਤਾ ਸਾਹਿਬ ਬ੍ਰਹਮਚਾਰ ਹਾਂਜੀ ਹਾਂਜੀ ਗਏ ਨਾਲ ਲੈ ਕੇ ਗਏ ਜੀ ਐਸਐਸ ਨਾਲ ਸਾਰੇ ਗਏ ਨਾਲ ਉਹ ਕੈਮਰੇ ਚੈੱਕ ਕੀਤੇ ਕਹਿੰਦੇ ਕੈਮਰਾ ਬੰਦਿਆ ਜੀ ਉਹ ਪਾਸਵਰਡ ਨਹੀਂ ਖੁੱਲਣਦੇ ਆ ਉਹ ਕੈਮਰਾ ਬੰਦਿਆ ਜੀ ਮੰਗ ਕੀ ਕਰਦੇ ਮੰਗ ਕਰਦੇ ਆ ਵੀ ਜਲਦ ਤੋਂ ਜਲਦ ਜਿਹੜੇ ਦੋਸ਼ੀ ਉਹਨਾਂ ਦੀ ਭਾਲ ਕੀਤੀ ਜਾਵੇ ਤੇ ਜਿਹੜੇ ਗੁਰੂ ਜਿਹੜੇ ਗੁੜਕਾ ਸਾਹਿਬ ਜੀ ਪੋਤੀ ਸਾਹਿਬੀ ਉਹ ਵੀ ਬਰਾਮਦ ਕੀਤੇ ਜਾਣ ਵੀ ਉਹ ਗਏ ਕਿੰਨਾ ਕੋ ਇਹ ਬੇਨਤੀ ਆਈ ਸਾਡੀ ਦਾਸ ਮਨਦੀਪ ਸਿੰਘ ਸੇਵਾਦਾਰ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਆਲ ਇੰਡੀਆ ਸਦਕਾਰ ਕਮੇਟੀ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਜੀ ਮਜੀਠਾ ਰੋਡ ਤੋਂ ਅਸੀਂ ਕੱਲ ਤੇ ਡਾਹਰ ਦਰਖਾਸਤ ਵੀ ਜਿਹੜੀ ਉਹ ਆਪਣੇ ਵੱਲੋਂ ਅਸੀਂ ਲਿਖਾਤੀ ਆ ਇਹ ਜਿਹੜਾ ਅਨਜੀਤਾ ਵੀ ਨੂੰ ਥਾਣਾ ਪੈਂਦਾ ਸੀਟ ਵਿਜਨ ਇਹ ਸਿਰਫ ਇੱਥੇ ਕਰਾਈ ਆ ਜੀ ਕੀ ਮੈਟਰ ਕੀ ਮਹਾਰਾਜ ਮੈਟਰ ਇਹ ਆ ਵੀ ਗੁਰੂ ਗ੍ਰੰਥ ਸਾਹਿਬ ਦੇ ਅੱਠ ਪੋਤੇ ਅੱਠ ਗੁੜਕਾ ਸਾਹਿਬ ਹੈ ਇੱਕ ਪੋਤੀ ਸਾਹਿਬ ਵੱਡਾ ਕਿ ਇਹ ਏਡੀ ਵੱਡੀ ਘਟਨਾ ਹੋਈ ਹੋਵੇ ਤੇ ਕੋਈ ਕਾਰਵਾਈ ਨਾ ਹੋਵੇ ਬਹੁਤ ਮੰਦਪਾਕੀ ਗੱਲ ਆ ਜੀ ਅੱਠ ਪੋਤੀ ਸਾਡੇ ਕੂੜੇ ਪ੍ਰਿਵਤਰ ਧਰਤੀ ਦੇ ਖੋਤੇ ਹਾਂਜੀ ਹਾਂ ਜੀ ਇੱਥੇ ਬੇਇੱਜ਼ਤੀ ਹੋ ਜਾਣਾ ਸ਼੍ਰੋਮਣੀ ਕਮੇਟੀ ਦੇ ਕੰਮ ਤੱਕ ਜੂਨ ਤੱਕ ਨਾ ਸਰਕਣਾ ਪ੍ਰਸ਼ਾਸਨ ਤੁਹਾਡੀ ਗੱਲ ਨਾ ਸੁਣੇ ਸਮਝ ਦੇ ਬਹੁਤ ਬਹੁਤ ਮੰਦਪਾਕੀ ਖਬਰ ਆ ਜੀ ਪੈਲ ਤੇ ਹਤਾਰ ਤੇ ਜਿਹੜਾ ਕਾਰਵਾਈ ਹੈ ਸ਼੍ਰੋਮਣੀ ਕਮੇਟੀ ਦੀ ਬਣਚਾਈ ਦੀ ਆ ਜੇ ਅਗਰ ਜ਼ਹੀਦਾਰ ਇੱਕ ਬਿਆਨ ਦੇ ਦੇ ਤੇ ਸਾਰਾ ਕੁਝ ਮਸਲਾ ਹੱਲ ਹੋ ਸਕਦਾ ਪਰ ਪਤਾ ਨਹੀਂ ਕਿਉਂ ਸੁੱਤੇ ਜਾਂ ਕੀ ਗੱਲ ਗੁਰੂ ਗ੍ਰੰਥ ਸਾਹਿਬ ਸਾਡਾ ਕੱਲਿਆਂ ਦਾ ਪੂਰੇ ਜਗਤ ਦਾ ਵਾ ਉਸ ਤਰ੍ਹਾਂ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਇੱਕ ਦੋ ਜੇ ਨੂੰ ਬੜਾ ਕਰਦੇ ਅਸੀਂ ਇਹ ਕਰਦਾ ਪਰ ਜਿਦੋ ਇਹੋ ਜੀ ਘਟਨਾ ਹੁੰਦੀ ਉਦੋਂ ਕੋਈ ਕਠਾ ਨਹੀਂ ਹੁੰਦਾ ਤੇ ਹੁਣ ਵੀ ਜਿਹੜੇ ਜਾਤੀ ਚ ਮੀਰ ਵਾਲੇ ਨੇ ਉਹਨਾਂ ਨੇ ਬੇਨਤੀ ਆ ਵੀ ਆਜੋ ਅਸੀਂ ਆਪਣਾ ਜਿਹੜਾ ਇਹਦੀ ਬੇਦਵੀ ਹੋਈ ਇਹਦਾ ਕੋਈ ਹੱਲ ਹੈ ਜਿਹੜਾ ਉਹ ਕਰ ਸਕੀਏ ਮਿਲ ਕੇ ਜੀ ਤੁਸੀਂ ਨੋਟਿਸ ਚ ਲਿਆਂਦਾ ਐ ਜੀ ਪੀਸੀ ਦਫਤਰ ਜਾਂ ਜੱਜਦਾਰ ਸਾਹਿਬ ਦੇ ਨੋਟਿਸ ਚ ਲਿਆਂਦਾ ਬਾਬਾ ਜੀ ਲਿਆਂਦਾ ਪਰ ਸਾਡੀ ਗੱਲ ਨਹੀਂ ਇੱਥੇ ਕੋਈ ਸੁਣਦੇ ਕੱਲ ਦਾ ਲਿਆਂਦਾ ਲੈ ਬੋਲ ਲਿਆਂਦਾ ਛੁੱਟੀ ਹੈ ਜੀ ਬੱਸ ਖਾਣੇ ਨੂੰ ਕਹਿੰਨੇ ਆ ਵੀ ਜੋ ਵੀ ਘਟਨਾ ਨਸ਼ਰ ਹੋਣੀ ਚਾਹੀਦੀ ਆ ਸੰਗਤ ਦੇ ਵਿੱਚ ਕਿਉਂਕਿ ਇਹ ਛੋਟੀ ਘਟਨਾ ਨਹੀਂ ਬਹੁਤ ਵੱਡੀ ਆ ਜੇ ਇਸ ਘਟਨਾ ਦੇ ਨਾਲ ਹਰ ਸੇਖ ਦਾ ਜਿਹੜਾ ਹਿੱਤਤਾ ਉਲੰਘਿਆ ਜਾਂਦਾ ਇਸ ਕਰਕੇ ਅਸੀਂ ਕਹਿੰਨੇ ਵੀ ਜੋ ਵੀ ਸਖਸੀਅਤ ਉਸ ਨੂੰ ਸਾਹਮਣੇ ਤੇ ਸੰਗਤੋ ਸਗਤ ਜਿਹੜੀ ਕਾਨੂੰਨੀ ਕਾਰਵਾਈ ਕਰਨੀ ਪ੍ਰਸ਼ਾਸਨ ਕਿੰਦਾ ਵਰਤਰੀਆ ਕਿਉਂਕਿ 24 ਘੰਟੇ ਦੇ ਆਸ-ਪਾਸ ਹੋ ਕੇ ਪ੍ਰਸ਼ਾਸਨ ਨਾਲ ਤੁਹਾਡੀ ਗੱਲਬਾਤ ਹੋਈ ਕੋਈ ਕੁਝ ਪ੍ਰਸ਼ਾਸਨ ਨਾਲ ਗੱਲ ਹੋਈ ਆ ਸਰਦਾਰ ਸਾਹਿਬ ਨਾਲ ਗੱਲ ਹੋਈ ਆ ਉਹ ਕਹਿੰਦੇ ਆ ਵੀ ਅਸੀਂ ਜਿਹੜੇ ਜਿਹੜੇ ਘਰਾਂ ਦੇ ਵਿੱਚੋਂ ਇਹ ਕੂੜਾ ਲਿਆਂਦਾ ਤੇ ਉਹ ਨਾਲ ਆਪਣੇ ਜਿਹੜੇ ਬੰਦਾ ਜਿਹੜਾ ਕੂੜੇ ਵਾਲਾ ਹੀ ਉਹਨੂੰ ਨਾਲ ਖੜਕੇ ਦੋ ਘਰ ਦੇ ਵਿੱਚ ਇਹ ਕੈਮਰੇ ਖੋਲ ਕੇ ਤੇ ਆਪਣਾ ਜਿਹੜਾ ਕਾਰਵਾਈ ਉਹ ਕਰ ਰਹੇ ਆ ਤੇ ਬਾਕੀ ਸਾਰੇ ਜਿਹੜੇ ਗੁਰਦੁਆਰੇ ਗੁਰਕਾ ਸਾਹਿਬ ਦੇ ਕੇ ਆਏ ਆ ਉਸ ਗੁਰੂ ਘਰ ਦਾ ਜਿਹੜਾ ਬਾਹਰ ਦਾ ਜਿਹੜਾ ਕੈਮਰਾ ਉਹ ਵੀ ਬੰਦ ਹੋਇਆ ਤੇ ਜਿਹੜਾ ਉਸੋਂ ਦਾ ਜਿਹੜਾ ਆਪਣਾ ਇਹ ਜੁਟ ਰਿਆ ਉਹਦਾ ਜਿਹੜਾ ਪਾਸਵਰਡ ਉਹ ਵੀ ਨਹੀਂ ਖੁੱਲ ਰਿਹਾ ਪਤਾ ਨਹੀਂ ਕਿਉਂ ਕਾਲੀ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਇਹੋ ਜੀ ਗੱਲ ਹੁੰਦੀ ਉਹਦਾ ਕੈਮਰਾ ਵੀ ਬੰਦ ਹੋ ਜਾਂਦੇ ਆ ਜੀ ਸਰ ਕਿਹੜੀ ਵੇਖਤੀ ਦੀ ਘਟਨਾ ਆ ਵਾਪਰੀ ਹੈ ਕੀ ਮਾਮਲਾ ਸਾਢੇ ਕੋਈ ਇਨਫੋਰਮੇਸ਼ਨ ਆਈ ਹੈ ਕਿ ਜਿਹੜੇ ਗੁਟਕਾ ਸਾਹਿਬ ਨੇ ਉਹ ਬਰਾਮਦ ਹੋਏ ਆ। ਜੋ ਕਿ ਗੁਰਦੁਆਰੇ ਸਾਹਿਬ ਤੇ ਡੀਪ ਲੌਗ ਵਿੱਚ ਰਖਾਏ ਗਏ ਸੀ। ਤੋ ਉਥੋਂ ਜਿਹਨਾਂ ਨੇ ਹੈਂਡਓਵਰ ਕੀਤੇ ਉਹ ਵੀ ਜਿਹੜੀ ਜਿਹੇ ਬੰਦੀਆਂ ਆ ਉਹਨਾਂ ਕੈਰੀ ਕਰ ਲਈ ਪਰ ਇਸ ਚੀਜ਼ ਨੂੰ ਆਪਾਂ ਪ੍ਰੋਪਰਲੀ ਹੁਣ ਵੈਰੀਫਾਈ ਕਰ ਰਹੇ ਆ ਕਿਥੋਂ ਇਹ ਮਿਲੇ ਸੀ ਤੇ ਕੌਣ ਲੈ ਕੇ ਗਿਆ ਉਸ ਨੂੰ। ਅਡੀ ਟੀਮਸ ਲੱਗੀਆਂ ਹੋਈਆਂ। ਜਿੱਤੇ ਬੰਦੀਆਂ ਦਾ ਨਿਕਿਆ ਰੋਸ ਕੀ ਉਹਨੂੰ ਕੂੜੇ ਦੇ ਵਿੱਚ ਸੁਟਾ ਦਿੱਤਾ ਵਾ ਕੇ ਕੂੜੇ ਚ ਦੇਖੋ ਜੀ ਦੋ ਸਾਢੇ ਕੋਲ ਹਾਰ ਦਿੱਤੇ ਆਂ ਜਿਹੜਾ ਆਇਆ ਆਪਾਂ ਨੂੰ ਪਤਾ ਲੱਗੇਗਾ ਹੈ ਕਿ ਇਸ ਟਾਈਮ ਕੌਣ ਲੈ ਕੇ ਗਿਆ ਆ। ਆਪਾਂ ਫਰਦਰ ਹੋਰ ਇਨਵੈਸਟੀਗੇਸ਼ਨ ਕਰਕੇ ਨੂੰ ਬਤਾ ਦੇ। ਲੱਗੇ ਮਸਤੀ ਕਰ ਲੋ ਜੇ ਤਾਂ ਇਹ ਜੋ ਵੀ ਕਸੂਰ ਆ ਜੋ ਦੋਸ਼ੀ ਹੋਏਗਾ ਜੇ ਕਦੇ ਵੀ ਗੱਲ ਹੋਈ ਹੈ ਤੇ ਉਹਨੂੰ ਸਜ਼ਾ ਮਿਲੇਗੀ।